ਹਾਈ एवਰੀਵਨ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਰਾਮਾ ਅੱਜ ਫਿਰ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਅੱਜ ਮੈਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ ਮਨਪ੍ਰੀਤ ਜੀ ਹੁਸ਼ਿਆਰਪੁਰ ਤੋਂ, ਜਿਨ੍ਹਾਂ ਨੂੰ ਬਹੁਤ ਸਵੀਅਰ ਪੇਨ ਸੀ, ਲੰਬਰ ਸਪਾਈਨ ਦੇ ਵਿੱਚ ਸਲਿੱਪਰ ਡਿਸਕ ਦੀ ਪ੍ਰੋਬਲਮ ਹੋ ਗਈ ਸੀ। ਇਹਨਾਂ ਨੂੰ ਸਰਜਰੀ ਦੱਸੀ ਸੀ। ਆਓ ਆਪਾਂ ਗੱਲ ਕਰਦੇ ਹੈਗੇ ਆ ਮਨਪ੍ਰੀਤ ਜੀ ਦੇ ਨਾਲ। ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਅਹ ਮਨਪ੍ਰੀਤ ਜੀ, ਵੀਡੀਓ ਦੇਖ ਰਹੇ ਦਰਸ਼ਕਾਂ ਨੂੰ ਦੱਸੋ ਵੀ ਤੁਹਾਨੂੰ ਇਹ ਪ੍ਰੋਬਲਮ ਕਿੱਦਾਂ ਆਈ ਸੀ ਤੁਹਾਨੂੰ ਇਹ?
ਅਹ ਸਰ ਨਮਸਤੇ।
ਜੀ।
ਮੈਂ ਨਾ ਕੰਮ ਕਰ ਰਹੀ ਸੀਗੀ, ਮਤਲਬ ਪੌੜੀਆਂ ਤੋਂ ਗਿਰ ਗਈ ਔਰ ਮੈਨੂੰ ਬਹੁਤ ਜ਼ਿਆਦਾ ਮਤਲਬ ਬੈਕ ਪੇਨ ਹੋ ਰਹੀ ਸੀਗੀ, ਲੈਗ 'ਚ ਪੇਨ ਹੋ ਰਹੀ ਸੀਗੀ।
ਜੀ। ਜੀ।
ਤੇ ਫਿਰ ਸਾਨੂੰ ਮਤਲਬ ਲੋਕਲੀ ਮੈਂ ਬਹੁਤ ਦਿਖਾਇਆ।
ਠੀਕ ਹੈ ਜੀ।
ਹਾਂਜੀ, ਕਿਤੋਂ ਵੀ ਫਰਕ ਨਹੀਂ ਸੀ ਪੈ ਰਿਹਾ। ਫਿਰ ਸ- ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਦੱਸਿਆ ਵੀ ਡਾਕਟਰ ਰਾਮਾ ਦੇ ਕੋਲ ਜਾਓ ਤੁਸੀਂ।
ਜੀ।
ਔਰ ਫਿਰ ਆਪਾਂ ਇੱਥੇ ਆਏ, ਉਹਨਾਂ ਨੇ ਮਤਲਬ ਮੇਰਾ ਟ੍ਰੀਟਮੈਂਟ ਕਰਿਆ।
ਅ, ਮਨਪ੍ਰੀਤ ਜੀ, ਇਹ ਦੱਸੋ ਵੀ ਜਦੋਂ ਤੁਸੀਂ ਪਹਿਲੇ ਦਿਨ ਸਾਡੇ ਕੋਲ ਆਏ, ਤੁਹਾਨੂੰ ਬਹੁਤ ਜ਼ਿਆਦਾ ਸਵੀਅਰ ਪੇਨ ਸੀ, ਨਾ ਤੁਸੀਂ ਖੜ ਸਕਦੇ ਸੀ, ਨਾ ਤੁਸੀਂ ਬੈਠ ਸਕਦੇ ਸੀ, ਬੈੱਡ ਤੇ ਵੀ ਨਹੀਂ ਸੀ ਲੇਟ ਸਕਦੇ, ਇੰਨੀ ਜ਼ਿਆਦਾ ਦਿੱਕਤ ਸੀਗੀ ਤੁਹਾਨੂੰ।
ਹਾਂਜੀ ਹਾਂਜੀ।
ਹੁਣ ਆਪਣਾ ਇਲਾਜ ਚੱਲਦਿਆਂ ਨੂੰ ਦੋ ਤਿੰਨ ਮਹੀਨੇ ਹੋ ਗਏ ਨਾ ਜੀ? ਤੇ ਹੁਣ ਤੁਹਾਨੂੰ ਕਿੱਦਾਂ ਲੱਗਦਾ, ਤੁਰਨ ਫਿਰਨ ਦੇ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ ਕੋਈ?
ਹਾਂਜੀ ਹਾਂਜੀ। ਨਹੀਂ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਕੰਮ ਕਾਰ ਕਰਦੇ ਹੋ ਘਰੇ ਸਾਰਾ?
ਹਾਂਜੀ, ਸਾਰਾ ਕੰਮ ਕਰ ਰਹੀ ਹਾਂ ਹੁਣ ਮੈਂ।
ਉੱਠ ਕੇ, ਬੈਠ ਕੇ, ਝੁੱਕ ਕੇ?
ਹਾਂਜੀ ਹਾਂਜੀ।
ਠੀਕ ਹੈ, ਮਤਲਬ ਕੋਈ ਦਿੱਕਤ ਨਹੀਂ ਆ ਰਹੀ?
ਨਹੀਂ ਨਹੀਂ।
ਅੱਛਾ ਮਨਪ੍ਰੀਤ ਜੀ, ਇਹ ਦੱਸੋ ਵੀ ਜਿਹੜੇ ਹੋਰ ਮਰੀਜ਼ਾਂ ਨੂੰ ਸਪਾਈਨ ਦੀ ਡਿਸਕ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਆਪਰੇਸ਼ਨ ਦੱਸਿਆ ਹੋਇਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮਤਲਬ ਤੁਸੀਂ ਰਾਮਾ ਹਸਪੀਟਲ ਦੇ ਵਿੱਚ ਮਤਲਬ ਵੀ ਦਿਖਾਓ ਔਰ ਕੋਈ ਵੀ ਇੱਥੇ ਮਤਲਬ ਚੀਰ ਫਾੜ ਵਾਲਾ ਕੋਈ ਕੰਮ ਨਹੀਂ ਹੈਗਾ ਔਰ ਬਿਨਾਂ ਆਪਰੇਸ਼ਨ ਤੋਂ ਇੱਥੇ ਇਲਾਜ ਕੀਤਾ ਜਾਂਦਾ ਹੈ।
ਜੀ। ਠੀਕ ਹੈ, thank you so much Manpreet ji, ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ।
Okay, thank you.
Thank you.